ਗੁਰੂ ਪਿਆਰਿਓ, ਕਿੱਡੀ ਦੁੱਖ ਦੀ ਗੱਲ ਹੈ ਕਿ ਸਿੱਖ ਕੌਮ ਜਿਹਦੇ ਝੰਡੇ ਪੂਰੀ ਦੁਨੀਆ 'ਚ ਝੂਲਦੇ ਨੇ, ਉਸ ਕੌਮ ਦਾ ਅਨਮੋਲ ਹੀਰਾ 19 ਸਾਲਾ ਨੌਜਵਾਨ ਵੀਰ ਰਵਨੀਤ ਸਿੰਘ, ਜੋ ਕਰਨਾਲ ਲਾਗੇ ਪਿੰਡ ਲਲਾਣੀ ਦਾ ਰਹਿਣ ਵਾਲਾ ਸੀ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਕਰਕੇ, ਅਖੰਡ ਪਾਠ ਸਾਹਿਬ ਕਰਕੇ, ਰੌਲਾਂ ਲਾ ਕੇ ਆਪਣਾ ਗੁਜ਼ਾਰਾ ਕਰ ਰਿਹਾ ਸੀ, ਕਿਉਂਕਿ ਉਹਨਾਂ ਦੇ ਪਿਤਾ ਜੀ ਦੀ ਜਿਹੜੀ ਦਿਮਾਗੀ ਹਾਲਤ ਹੈ ਉਹ ਠੀਕ ਨਹੀਂ। ਪਰ ਮੰਦਭਾਗੀ ਘਟਨਾ ਘਟੀ ਹੈ। ਉਹ ਨੌਜਵਾਨ ਵੀਰ ਜਿਸ ਘਰ ਦੇ ਵਿੱਚ ਰਹਿੰਦਾ ਸੀ, ਉਹ ਘਰ ਕੱਚਾ ਸੀ। ਉਹ ਘਰ ਗਾਡਰ ਅਤੇ ਬਾਲਿਆਂ ਨਾਲ ਬਣਿਆ ਹੋਇਆ ਸੀ। ਛੱਤ ਜਿਹੜੀ ਸੀ ਗਾਡਰ ਤੇ ਬਾਲਿਆਂ ਦੀ ਸੀ। ਐਸੀ ਘਟਨਾ ਘਟੀ ਹੈ ਕਿ ਗਾਡਰ ਬਾਲੇ ਡਿੱਗਣ ਕਰਕੇ, ਛੱਤ ਡਿੱਗਣ ਕਰਕੇ ਉਹ ਨੌਜਵਾਨ ਵੀਰ ਦੀ ਮੌਤ ਹੋ ਚੁੱਕੀ ਹੈ, ਡੈਥ ਹੋ ਗਈ। ਸਾਡੀ ਕੌਮ ਬਰਗਰ ਪੀਜ਼ਿਆਂ ਦੇ ਵੱਡੇ ਵੱਡੇ ਲੰਗਰ ਲਾਉਂਦੀ ਹੈ, ਕੋਕੋ ਕੋਲੇ ਦੇ ਲੰਗਰ ਲਾਉਂਦੀ ਹੈ, ਤੇ ਜਦੋਂ ਗਰੀਬ ਗੁਰਸਿੱਖ ਦੀ ਬਾਂਹ ਫੜਨੀ ਹੁੰਦੀ ਹੈ, ਉਦੋਂ ਝੋਲੀ ਅੱਡ ਦਿੰਦੇ ਨੇ, ਕਹਿੰਦੇ ਸਾਡੇ ਪੱਲੇ ਤਾਂ ਹੈ ਹੀ ਕੱਖ ਨਹੀਂ। ਸਾਡੀ ਕੌਮ ਇਸੇ ਗੱਲੋਂ ਮਾਰ ਖਾ ਰਹੀ ਹੈ। ਇਹ ਨੌਜਵਾਨ ਵੀਰ ਨੇ ਮੁੜ ਕੇ ਨਹੀਂ ਆਉਣਾ। ਗੱਲ ਇਸ ਵੀਰ ਦੇ ਨਹੀਂ, ਹੁਣ ਇਹ ਵੀਰ ਨੇ ਤਾਂ ਮੁੜ ਕੇ ਆਉਣਾ ਨਹੀਂ, ਇਹ ਤਾਂ ਆਪਾਂ ਨੂੰ ਚਲੇ ਗਿਆ। ਐਸੇ ਬਹੁਤ ਸਾਰੇ ਗ੍ਰੰਥੀ ਨੇ, dhaddi ਨੇ, kaviser ਨੇ, ਪ੍ਰਚਾਰਕ ਨੇ, ਤੇ ਜਿਹੜੇ ਇਸ ਗਰੀਬੀ ਦੀ ਦਲਦਲ ਦੇ ਵਿੱਚ ਧਸੇ ਹੋਏ ਨੇ। ਬਹੁਤ ਹੁਨਰ ਹੈ ਉਹਨਾਂ ਕੋਲ, ਪਰ ਉਹਨਾਂ ਦੀ ਰੋਟੀ ਉਹ ਪੂਰੀ ਨਹੀਂ ਹੋ ਰਹੀ। ਉਹ ਇੱਕ ਗੱਲ ਸੋਚ ਕੇ ਬੈਠੇ ਨੇ ਕਿ ਅਸੀਂ ਤਾਂ ਇਸ ਲਾਈਨ ਦੇ ਵਿੱਚ ਆ ਗਏ, ਪਰ ਅਸੀਂ ਆਪਣੇ ਬੱਚਿਆਂ ਨੂੰ ਗ੍ਰੰਥੀ ਨਹੀਂ ਬਣਾਵਾਂਗੇ, ਪ੍ਰਚਾਰਕ ਨਹੀਂ ਬਣਾਵਾਂਗੇ, dhaddi, kaviser, ragi ਨਹੀਂ ਬਣਾਵਾਂਗੇ। ਉਹਨਾਂ ਨੇ ਸਹੁੰ ਖਾ ਲਈ। ਕਿਉਂ? ਕਿਉਂਕਿ ਕਿਸੇ ਵੀ ਗੁਰੂ ਘਰ ਦੇ ਵਿੱਚ ਚਲੇ ਜਾਓ, ਇੱਕ ਅੱਧਾ ਗੁਰਦੁਆਰਾ ਸਾਹਿਬ ਛੱਡ ਕੇ ਜਾਂ ਦੋ ਚਾਰ ਗੁਰਦੁਆਰਾ ਸਾਹਿਬ ਛੱਡ ਕੇ, 10,000 ਜਾਂ 20,000 ਗੁਰਦੁਆਰਿਆਂ ਦੇ ਵਿੱਚੋਂ ਜਿਹੜੇ ਵਧੀਆ ਤਨਖਾਹ ਦਿੰਦੇ ਨੇ, ਨਹੀਂ ਤਾਂ ਕਿਤੇ ਗ੍ਰੰਥੀ ਸਿੰਘਾਂ ਦੀ 3000 ਤਨਖਾਹ, ਕਿਤੇ 3500 ਆ, ਕਿਤੇ 5000, ਕਿਤੇ 7000। ਗੁਜ਼ਾਰਾ ਹੁੰਦਾ ਅੱਜ ਦੇ ਸਮੇਂ ਵਿੱਚ? ਨਹੀਂ। ਤੇ ਗ੍ਰੰਥੀ ਸਿੰਘ ਤਾਂ ਅਸੀਂ ਖਰੀਦ ਹੀ ਲਏ ਨਾ ਵੀ ਭਾਈ ਜੋ ਗੁਰੂ ਘਰ ਅਸੀਂ ਰੱਖਿਆ ਹੈ, ਬਸ ਗੁਰੂ ਘਰ ਦਾ ਹੀ ਕੰਮ ਕਰਨਾ। ਜੋ ਗ੍ਰੰਥੀ ਸਵੇਰੇ ਸ਼ਾਮ ਡਿਊਟੀ ਕਰੇ ਗੁਰੂ ਘਰ ਤੇ ਦੁਪਹਿਰੇ ਜੋ ਸਮਾਂ ਮਿਲਦਾ ਜਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਮਾਂ ਮਿਲਦਾ, 5 ਘੰਟੇ ਆ ਜਾਂ 6 ਘੰਟੇ ਆ, ਜੇ ਕੋਈ ਵੱਖਰੀ ਕਿਰਤ ਕਰਨਾ ਚਾਹੇ ਨਾ, ਸਾਡੀਆਂ ਕਮੇਟੀਆਂ ਕਰਨ ਨਹੀਂ ਦਿੰਦੀਆਂ। ਅਸੀਂ ਕਹਿੰਦੇ ਵੀ ਤੈਨੂੰ ਗੁਰਦੁਆਰੇ ਰੱਖਿਆ ਜਾਂ ਤੈਨੂੰ ਬਾਹਰ ਕੰਮ ਕਰਨ ਲਈ ਰੱਖਿਆ? ਇਹ ਹਾਲਾਤ ਨੇ ਸਾਡੇ। ਸ਼੍ਰੋਮਣੀ ਕਮੇਟੀ ਦਾ ਬਜਟ ਚੈੱਕ ਕਰੋ, ਨਾ ਸਾਡੇ ਕੋਲੇ ਕੋਈ ਸਕੂਲ ਹੈ, ਨਾ ਕਾਲਜ ਹੈ, ਨਾ ਯੂਨੀਵਰਸਿਟੀ ਹੈ, ਨਾ ਹਸਪਤਾਲ ਹੈ, ਨਾ ਕੋਈ ਡਿਸਪੈਂਸਰੀ ਹੈ। ਟੈਕਨੀਕਲ ਕਾਲਜ ਜਾਂ ਲਾਅ ਕਾਲਜ ਤਾਂ ਬੜੇ ਦੂਰ ਦੀ ਗੱਲ ਹੈ, ਬਹੁਤ ਦੂਰ ਦੀ ਗੱਲ ਹੈ। ਸਾਡੇ ਕੋਲ ਤਾਂ ਬੇਸਿਕ ਨਹੀਂ ਜਿੱਥੇ ਗਰੀਬ ਸਿੱਖਾਂ ਦੇ ਬੱਚੇ ਪੜ੍ਹ ਸਕਣ। ਆ ਜੈਨੀ, ਬੋਧੀ, ਈਸਾਈ, ਅਸੀਂ ਕਹਿੰਦੇ ਹਾਂ ਈਸਾਈ ਧਰਮ ਵਧੀ ਜਾਂਦਾ, ਸਾਡੇ ਲੋਕ ਈਸਾਈ ਬਣੀ ਜਾਂਦੇ ਨੇ, ਉਹ ਸਹੂਲਤਾਂ ਦਿੰਦੇ ਨੇ।
ਸਾਡੇ ਕੋਲ ਪੈਸਾ ਨਹੀਂ ਕੌਮ ਕੋਲ, ਅਸੀਂ ਸਹੂਲਤ ਨਹੀਂ ਦੇ ਸਕਦੇ? ਆਹ ਨੌਜਵਾਨ ਵੀਰ, ਮੈਂ ਫੇਰ ਬੇਨਤੀ ਕਰ ਰਿਹਾ, ਜਿਹੜਾ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀਆਂ ਰੌਲਾਂ ਲਾ ਕੇ, ਹੁਣ ਇਹ ਤਾਂ ਤੁਰ ਗਿਆ, ਤੇ ਬਾਕੀ ਜਿਹੜੇ ਲੋਕ ਨੇ ਜਾਂ ਹੋਰ ਜਿਹੜੇ ਸਾਡੇ ਗ੍ਰੰਥੀ, dhaddi, ragi, kaviser ਨੇ, ਕਥਾਵਾਚਕ ਨੇ, ਉਹਨਾਂ ਦੀ ਬਾਂਹ ਫੜ ਲਓ, ਉਹ ਰੁਲ ਜਾਣਗੇ ਨਹੀਂ। ਤੇ ਮੈਂ ਤਾਂ ਖਾਸ ਕਰਕੇ NRI ਵੀਰਾਂ ਨੂੰ ਬੇਨਤੀ ਕਰਾਂਗਾ, NRI ਵੀਰ ਬਹੁਤ ਮਦਦ ਕਰਦੇ ਨੇ ਵੀਰ। ਮੈਂ ਖਾਸ ਕਰਕੇ ਇਹਨਾਂ ਵੀਰਾਂ ਨੂੰ ਬੇਨਤੀ ਕਰਾਂਗਾ, ਸਿਰਫ ਆਪਣੇ ਪਿੰਡ ਦੇ ਵਿੱਚ ਤੁਸੀਂ, ਸਿਰਫ ਆਪਣੇ ਪਿੰਡ ਦੇ ਵਿੱਚ ਕੋਈ ਗਰੀਬ ਦੇਖੋ, ਲਾਚਾਰ ਦੇਖੋ, ਮਜਬੂਰ ਦੇਖੋ, ਕੋਈ ਜੇ ਵਿਧਵਾ ਸਾਡੀ ਭੈਣ ਹੈ ਜਾਂ ਕੋਈ ਹੋਰ ਹੈ, ਉਹਨੂੰ ਵੇਖੋ ਭਾਈ, ਉਹਦਾ ਇਲਾਜ ਕਰਵਾਓ, ਉਹਦੇ ਬੱਚਿਆਂ ਨੂੰ ਪੜ੍ਹਵਾਓ, ਇਹੋ ਜਿਹੀ ਤੁਸੀਂ ਸੇਵਾ ਕਰੋ। ਸਿਰਫ ਆਪਣੇ ਪਿੰਡ ਤੋਂ ਸ਼ੁਰੂ ਹੋਵੋ। ਜਦੋਂ ਤੁਸੀਂ ਆਪਣਾ ਪਿੰਡ ਕਾਮਯਾਬ ਕਰ ਲਿਆ, ਫਿਰ ਦੂਜੇ ਪਿੰਡਾਂ ਦੇ ਵਿੱਚ ਜਾਓ। ਸਾਡੇ ਵੱਡੇ ਵੀਰ ਨੇ ਬਲਵੀਰ ਸਿੰਘ ਇੰਗਲੈਂਡ ਤੋਂ, ਉਹਨਾਂ ਨੇ ਡਾਕਟਰ ਅੰਬੇਡਕਰ ਨਗਰ ਦੇ ਵਿੱਚ ਪਿੰਡ ਢੱਡੇ, ਜੋ ਕਿ ਫਗਵਾੜੇ ਤੋਂ ਹੁਸ਼ਿਆਰਪੁਰ ਰੋਡ ਤੇ 7 ਕਿਲੋਮੀਟਰ ਤੇ ਪੈ ਜਾਂਦਾ, ਉਹਨਾਂ ਨੇ ਇੱਕ ਲਾਇਬ੍ਰੇਰੀ ਬਣਾਈ ਹੈ। ਉਸ ਲਾਇਬ੍ਰੇਰੀ ਵਿੱਚ ਬਹੁਤ ਸਾਰੀਆਂ ਐਕਟੀਵਿਟੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਨੇ, ਜਿੱਥੇ ਉੱਥੇ ਜਾ ਕੇ ਤੁਸੀਂ ਪੜ੍ਹ ਸਕਦੇ ਹੋ ਧਾਰਮਿਕ ਕਿਤਾਬਾਂ, ਕਿਸੇ ਵੀ ਧਰਮ ਨਾਲ ਸੰਬੰਧਿਤ ਤੁਸੀਂ ਕਿਤਾਬਾਂ ਪੜ੍ਹ ਸਕਦੇ ਹੋ, ਆਪਣੇ ਧਰਮ ਦੀ ਜਾਣਕਾਰੀ ਲੈ ਸਕਦੇ ਹੋ। ਉੱਥੇ ਹੀ ਸਿਲਾਈ ਸੈਂਟਰ ਖੋਲ੍ਹਿਆ ਹੋਇਆ। ਉਹਨਾਂ ਨੇ ਇੱਕ ਬੜੀ ਕਮਾਲ ਦੀ ਗੱਲ ਕਹੀ, ਕਹਿੰਦੇ ਇਹ ਜਿਹੜਾ ਸਿਲਾਈ ਸੈਂਟਰ ਹੈ ਨਾ, ਜੇ ਕੋਈ ਇੱਥੋਂ ਬੱਚਾ ਲੰਘਦਾ, ਸਕੂਲ ਨੂੰ ਲੰਘਦਾ, ਕਿਤੋਂ ਲੰਘਦਾ, ਜੇ ਕਿਸੇ ਦੇ ਕੱਪੜੇ ਪਾਟੇ ਹੋਏ ਨੇ, ਆਪਾਂ ਵੇਖਦੇ ਨਾ ਕਈ ਵਾਰੀ ਗਰੀਬ ਬੱਚੇ ਨੇ ਵਿਚਾਰਿਆਂ ਦੇ ਕਈ ਵਾਰੀ ਕੱਪੜੇ ਪਾਟੇ ਹੁੰਦੇ ਨੇ, ਕਮੀਜ਼ ਪਾਟਿਆ ਹੁੰਦਾ, ਕੋਈ ਪੈਂਟ ਪਾਟੀ ਹੁੰਦੀ ਹੈ, ਕਹਿੰਦੇ ਫ੍ਰੀ ਦੇ ਵਿੱਚ ਆ ਕੇ ਸਮਾ ਸਕਦਾ। ਦੇਖੋ ਕਿੱਡੀ ਵੱਡੀ ਸੋਚ ਹੈ। ਇਸ ਕਰਕੇ ਕਹਿੰਦੇ ਮੈਂ ਉੱਥੇ ਸਿਲਾਈ ਸੈਂਟਰ ਖੋਲ੍ਹਿਆ। ਉੱਥੇ ਸਾਡੀਆਂ ਧੀਆਂ, ਭੈਣਾਂ, ਬੇਟੀਆਂ ਆ ਕੇ ਸਿਲਾਈ ਸੈਂਟਰ ਦੇ ਉੱਤੇ ਕੰਮ ਸਿੱਖ ਸਕਦੀਆਂ ਨੇ, ਰੁਜ਼ਗਾਰ ਅੱਗੇ ਆਪਣਾ ਸ਼ੁਰੂ ਕਰ ਸਕਦੀਆਂ ਨੇ। ਸਿਲਾਈ ਕਢਾਈ ਸਿੱਖ ਕੇ ਉਹ ਆਪਣਾ ਰੁਜ਼ਗਾਰ ਸ਼ੁਰੂ ਕਰ ਸਕਦੀਆਂ ਨੇ। ਕੌਫੀ ਵਾਲੀ ਮਸ਼ੀਨ ਰੱਖੀ ਹੈ, ਪ੍ਰਿੰਟਰ ਰੱਖਿਆ, ਉੱਥੇ ਯੋਗਾ ਹੁੰਦੀ ਹੈ, ਬਹੁਤ ਸਾਰੀਆਂ ਐਸੀਆਂ ਸਹੂਲਤਾਂ ਨੇ। ਫ੍ਰੀ ਲੀਗਲ ਐਡਵਾਈਜ਼ਰ ਪੱਤਰਕਾਰ ਢੱਡਾ ਸਾਹਿਬ ਨੇ ਉੱਥੇ, ਜਸਵਿੰਦਰ ਢੱਡਾ ਜੀ, ਤੇ ਉੱਥੇ ਬਹੁਤ ਸਾਰਾ ਸਾਜੋ ਸਾਜ ਸਮਾਨ ਹੈ। ਗੁਰਦੁਆਰਾ ਸਾਹਿਬ ਤੋਂ ਗੁਰੂ ਕੇ ਵਜ਼ੀਰ, ਗੁਰੂ ਕੇ ਗ੍ਰੰਥੀ ਸਿੰਘ ਆਉਂਦੇ ਨੇ ਬੱਚਿਆਂ ਨੂੰ ਕੀਰਤਨ ਸਿਖਾਉਣ ਦੇ ਲਈ, ਹਾਰਮੋਨੀਅਮ, ਤਬਲਾ, ਢੋਲਕ ਵੀ ਰੱਖੇ ਹੋਈ ਹੈ ਉੱਥੇ। ਕਹਿਣ ਦਾ ਮਤਲਬ ਹੈ ਉਹ ਵੀਰ ਨੇ ਆਪਣੇ ਪਿੰਡ ਦੇ ਵਿੱਚ ਲਾਇਬ੍ਰੇਰੀ ਬਣਵਾਈ ਹੈ, ਬਲਵੀਰ ਸਿੰਘ ਇੰਗਲੈਂਡ ਨੇ ਆਪਣੇ ਪੈਸੇ ਖਰਚ ਕੇ, ਤੇ ਸਹੂਲਤ ਪਿੰਡ ਦਾ ਜਿਹੜਾ ਮਰਜ਼ੀ ਇਨਸਾਨ ਲੈ ਸਕਦਾ। ਕੇਵਲ ਪਿੰਡ ਨਹੀਂ, ਬਾਹਰੋਂ ਹੋਰ ਪਿੰਡਾਂ ਤੋਂ ਵੀ ਆਉਂਦੇ ਨੇ, ਦੂਰ ਦੁਰੇਡਿਆਂ ਤੋਂ ਵੀ ਲੋਕ ਆਉਂਦੇ ਨੇ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਜਿਹੜੇ NRI ਵੀਰ ਨੇ ਨਾ, ਉਹ ਕਿਰਪਾ ਕਰਕੇ ਆਪਣੇ ਪਿੰਡ ਦੇ ਲੋਕਾਂ ਨੂੰ ਸਾਂਭ ਲਓ। ਜਦੋਂ ਤੁਸੀਂ ਪਿੰਡ ਮਜ਼ਬੂਤ ਕਰ ਲਿਆ, ਪਿੰਡ ਉੱਪਰ ਚੁੱਕ ਲਿਆ, ਫਿਰ ਤੁਸੀਂ ਆਸ-ਪਾਸ ਦੇ ਲੋਕਾਂ ਨੂੰ ਮਦਦ ਕਰ ਸਕਦੇ ਹੋ, ਕੌਮ ਨੂੰ ਅੱਗੇ ਪਹੁੰਚਾ ਸਕਦੇ ਹੋ। ਕਿਤੇ ਸਾਡੇ ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਨਾ ਟੁੱਟ ਜਾਣ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈ ਸਾਡੇ ਕੋਲ। ਗਰੀਬੀ ਬੜੀ ਚੰਦਰੀ ਚੀਜ਼ ਹੈ, ਅੱਜ ਦੇ ਲੋਕਾਂ ਤੋਂ ਝੱਲੀ ਨਹੀਂ ਜਾਂਦੀ। ਪਹਿਲੇ ਗੁਰਸਿੱਖ ਹੁੰਦੇ ਸੀ ਜਿਹੜੇ ਗਰੀਬੀ ਦੇ ਵਿੱਚ, ਸਬਰ ਦੇ ਵਿੱਚ ਰਹਿੰਦੇ ਸੀ। ਇਸ ਕਰਕੇ ਗੁਰੂ ਪਿਆਰਿਓ, ਅੱਜ ਦੇ ਵਿੱਚ ਤਾਂ, ਅੱਜ ਦੇ ਸਮਾਂ ਜਿਹੜਾ ਹੈ ਨਾ, ਇਲਾਜ ਕਰਾਉਣਾ ਵੀ ਬੜਾ ਮੁਸ਼ਕਲ ਹੈ। ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਜੋ ਰਵਨੀਤ ਸਿੰਘ ਲਲਾਣੀ ਪਿੰਡ ਵਾਲੇ ਵੀਰ ਨਾਲ ਘਟਨਾ ਵਾਪਰੀ ਹੈ, ਕਿਸੇ ਨਾਲ ਨਾ ਵਾਪਰੇ। ਪਿੱਛੇ ਜਿਹੇ ਇੱਕ ਵੀਡੀਓ ਆਈ ਸੀ, ਇੱਕ ਗੁਰਸਿੱਖ ਪਰਿਵਾਰ ਦੀ ਮੱਝ ਦੀ ਡੈਥ ਹੋ ਗਈ ਸੀ, ਮੱਝ ਦੀ ਮੌਤ ਹੋ ਗਈ। ਸਾਰਾ ਗੁਰਸਿੱਖ ਪਰਿਵਾਰ ਰੋ ਰਿਹਾ ਸੀ ਕਿ ਸਾਡੀ ਇੱਕੋ ਇੱਕ ਮੱਝ ਸੀ ਜਿਹੜੀ ਸਾਨੂੰ ਕਮਾ ਕੇ ਦਿੰਦੀ ਸੀ, ਕਿਉਂਕਿ ਉਹ ਦੁੱਧ ਧਾਰਾਂ ਕੱਢਦੇ ਸੀ, ਦੁੱਧ ਇਕੱਠਾ ਕਰਕੇ ਡੇਅਰੀ ਵਿੱਚ ਵੀ ਪਾ ਕੇ ਆਉਂਦੇ ਸੀ, ਲੋਕਾਂ ਨੂੰ ਵੇਚਦੇ ਸੀ, ਉਹਨਾਂ ਦਾ ਗੁਜ਼ਾਰਾ ਚੱਲਦਾ ਸੀ। ਜਦੋਂ ਹੁਣ ਉਹਨਾਂ ਦੀ ਮੱਝ ਹੀ ਮਰ ਗਈ, ਗੁਜ਼ਾਰਾ ਵੀ ਬੰਦ ਹੋ ਗਿਆ। ਤੇ ਕਿਸੇ ਵੀਰ ਨੇ ਜੋ ਫੋਰਨ ਕੰਟਰੀ ਦੇ ਵਿੱਚ ਰਹਿੰਦਾ, ਉਹਨੇ ਵੀਡੀਓ ਵੇਖੀ, ਉਹਦੇ ਮਨ ਦੇ ਵਿੱਚ ਤਰਸ ਆਇਆ, ਦਇਆ ਆਈ। ਦੇਖੋ, ਜਿਹਦੇ ਮਨ ਵਿੱਚ ਦਇਆ ਆ ਜਾਂਦੀ ਹੈ ਨਾ, ਉੱਥੇ ਧਰਮ ਆ ਜਾਂਦਾ। ਜਦੋਂ ਉਹਦੇ ਮਨ ਵਿੱਚ ਦਇਆ ਆਈ ਨਾ, ਉਸ ਵੀਰ ਨੇ ਫਿਰ ਕਿਤੇ ਮੱਝ ਖਰੀਦ ਕੇ ਉਸ ਗੁਰਸਿੱਖ ਪਰਿਵਾਰ ਨੂੰ ਦਿੱਤੀ। ਇਹ ਹੁੰਦੀ ਹੈ ਸੇਵਾ। ਸੋ ਗੁਰੂ ਪਿਆਰਿਓ, ਆਓ ਆਪਾਂ ਆਪਣੀ ਕੌਮ ਨੂੰ ਅੱਗੇ ਵਧਾਈਏ। ਗਰੀਬੀ ਜਿਹੜੀ ਸਾਡੇ ਹੱਡਾਂ ਦੇ ਵਿੱਚ ਜਾਂ ਪਰਿਵਾਰਾਂ ਦੇ ਵਿੱਚ ਵੜੀ ਹੋਈ ਹੈ, ਇਹਨੂੰ ਕੱਢੀਏ ਤੇ ਆਪਣੀ ਕੌਮ ਨੂੰ ਸੰਭਾਲੀਏ। ਤੇ ਰਵਨੀਤ ਸਿੰਘ ਵਰਗੇ ਵੀਰ ਜਿਹੜੇ ਹਜੇ ਵੀ ਬਹੁਤ ਸਾਰੇ ਗਰੀਬੀ ਵਿੱਚ ਧਸੇ ਹੋਏ ਨੇ, ਉਹਨਾਂ ਨੂੰ ਬਾਹਰ ਕੱਢੀਏ ਤੇ ਕੌਮ ਨੂੰ ਸਮਝਾਈਏ ਕਿ ਤੁਸੀਂ ਕੋਈ ਕਾਲਜ, ਯੂਨੀਵਰਸਿਟੀ, ਕੋਈ ਹਸਪਤਾਲ ਜਾਂ ਕੋਈ ਤੁਸੀਂ ਅਜਿਹਾ ਆਪਣਾ ਕੋਈ ਕੰਮ ਸ਼ੁਰੂ ਕਰਵਾਓ ਜਿਹਦੇ ਵਿੱਚ ਗੁਰਸਿੱਖ ਪਰਿਵਾਰ, ਗੁਰਸਿੱਖ ਨੌਜਵਾਨ, ਭੈਣ ਭਰਾ, ਬੱਚੇ ਲਾਹਾ ਲੈ ਸਕਣ। ਨਹੀਂ ਤਾਂ ਕੌਮ ਕਿੱਧਰ ਨੂੰ ਜਾ ਰਹੀ ਹੈ, ਉਹ ਆਪਾਂ ਸਾਰੇ ਦੇਖ ਰਹੇ ਹਾਂ। ਅਸੀਂ ਈਸਾਈਆਂ ਨੂੰ ਮਾੜਾ ਕਹਿੰਦੇ ਹਾਂ, ਅਸੀਂ ਜੈਨੀਆਂ ਨੂੰ ਮਾੜਾ ਕਹਿੰਦੇ ਹਾਂ, ਬੋਧੀਆਂ ਨੂੰ ਮਾੜਾ ਕਹਿੰਦੇ ਹਾਂ। ਭਾਈ, ਉਹ ਆਪਣੀ ਕੌਮ ਨੂੰ ਸੰਭਾਲਦੇ ਨੇ। ਈਸਾਈ ਹਰ ਇੱਕ ਸਹੂਲਤ ਦਿੰਦੇ ਨੇ। ਸਾਡੇ ਕੋਲੇ ਪੈਸਾ ਨਹੀਂ? ਸ਼੍ਰੋਮਣੀ ਕਮੇਟੀ ਦਾ ਬਜਟ ਦੇਖੋ, ਬਜਟ ਦੇਖੋ, ਤੇ ਜਦੋਂ ਬਜਟ ਦੇਖੋਗੇ ਫਿਰ ਪਤਾ ਲੱਗ ਜਾਏਗਾ ਕਿ ਸਿੱਖ ਇੱਥੇ ਆਪਣਾ ਪੱਕਾ ਮਕਾਨ ਬਣਾ ਕੇ ਬਹੁਤ ਸੋਹਣਾ ਜੀਵਨ ਬਤੀਤ ਕਰ ਸਕਦਾ ਹੈ। ਪਰ ਸਾਡੇ ਬਾਬੇ ਬਰਗਰ, ਪੀਜ਼ੇ, ਐਸੇ ਲੰਗਰ ਲਾਉਣ ਤੇ ਤੁਰੇ ਹੋਏ ਨੇ। ਕੋਕ ਦੇ ਲੰਗਰ ਲੱਗ ਰਹੇ ਨੇ। ਗੁਰੂ ਨਾਨਕ ਦਾ ਲੰਗਰ ਤਾਂ ਉੱਡ ਹੀ ਗਿਆ, ਚੱਕ ਹੀ ਦਿੱਤਾ ਅਸੀਂ, ਅਸੀਂ ਆਪਣੇ ਲੰਗਰ ਲਾ ਕੇ ਬਹਿ ਗਏ। ਸਾਦਾ ਲੰਗਰ ਲਾਓ। ਐ ਨਹੀਂ ਮੈਂ ਕਹਿੰਦਾ ਵੀ ਮਟਰ ਪਨੀਰ ਨਾ ਲਾਓ, ਲਾਓ ਤੁਸੀਂ, ਪਰ ਕੌਮ ਦਾ ਵੀ ਧਿਆਨ ਦਿਓ। ਬਰਗਰ ਪੀਜ਼ੇ ਪਤਾ ਨਹੀਂ ਯਾਰ ਕਿੱਥੋਂ ਆ ਗਏ। ਕੀ ਲੱਗਣੇ ਚਾਹੀਦੇ ਨੇ ਲੰਗਰ ਬਰਗਰ ਪੀਜ਼ਿਆਂ ਦੇ, ਹੈ ਨਾ? ਮੈਂ ਨਹੀਂ ਕਹਿ ਰਿਹਾ, ਬਾਣੀ ਪੜ੍ਹ ਲਓ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮਹਿ ਚਲੈ ਵਿਕਾਰ। ਕੀ ਅਰਥ ਹੈ ਇਹਦੇ? ਜ਼ਰੂਰ ਦੱਸਿਓ। ਬਰਗਰ ਪੀਜ਼ਿਆਂ ਦੇ ਲੰਗਰ ਲੱਗਣੇ ਚਾਹੀਦੇ ਨੇ ਜਾਂ ਗੁਰੂ ਨਾਨਕ ਨੇ ਜਿਹੜਾ ਲੰਗਰ ਤੋਰਿਆ ਸੀ ਉਹ ਲੰਗਰ ਲੱਗਣਾ ਚਾਹੀਦਾ? ਕੌਮ ਦੀ ਬਾਂਹ ਫੜਨੀ ਚਾਹੀਦੀ ਹੈ, ਨਹੀਂ ਫੜਨੀ ਚਾਹੀਦੀ? ਆਪਣੇ ਵਿਚਾਰ ਜ਼ਰੂਰ ਦਿਓ। ਇੰਨੀ ਬੇਨਤੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।